ਵਿੱਚ ਕਾਰ ਬਾਜ਼ਾਰ ਵਿੱਚ ਕਾਰ ਖਰੀਦਣ ਦੇ ਬਹਾਨੇ ਆਏ ਇੱਕ ਅਣਪਛਾਤੀ ਵਿਅਕਤੀ ਨੇ ਟਰਾਈ ਲੈਣ ਤੋਂ ਬਾਅਦ ਇੱਕ ਵਰਨਾ ਕਾਰ ਹੁਸ਼ਿਆਰੀ ਦੇ ਨਾਲ ਚੋਰੀ ਕਰ ਲਈ। ਪੁਲਿਸ ਨੇ ਹੁਣ ਕਾਰ ਬਾਜ਼ਾਰ ਦੇ ਸੰਚਾਲਕ ਲਖਵੀਰ ਸਿੰਘ ਵਾਸੀ ਪਿੰਡ ਜਾਜਾ ਦੇ ਬਿਆਨ ਤੇ ਆਧਾਰ ਤੇ ਮਾਮਲਾ ਦਰਜ ਕਰ ਅਗਲੇਰੀ ਕਾਰਵਾਈ ਕੀਤੀ ਸ਼ੁਰੂ।
ਹਰੀ ਸਿੰਘ ਹੈ ਜੀ, ਬਾਪ ਦਾ ਨਾਮ ਹਰੀ ਸਿੰਘ, ਪਿੰਡ ਜਾਜਾ, ਜ਼ਿਲ੍ਹਾ ਹੁਸ਼ਿਆਰਪੁਰ। ਅਸੀਂ ਦੁਆਬਾ ਜੀਵਨ ਪੈਲੇਸ ਦੇ ਵਿੱਚ ਰੈਂਟ ਤੇ ਲਿਆ ਹੈਗਾ, ਕਾਰ ਬਾਜ਼ਾਰ ਬਣਾ ਚਲਾ ਰਹੇ ਹੈਗੇ ਆ। ਮੈਂ ਉਸ ਦਿਨ ਅਕੇਲਾ ਹੀ ਸੀਗਾ ਇੱਥੇ, 4 ਤਰੀਕ ਤੋਂ ਅਕੇਲਾ ਹੀ ਸੀਗਾ। 3:30 ਵਜੇ ਦੇ ਕਰੀਬ ਇੱਕ ਬੰਦਾ ਆਇਆ, ਮੈਨੂੰ ਕਹਿਣ ਲੱਗਾ ਜੀ ਮੈਂ ਗੱਡੀ ਲੈਣੀ ਹੈਗੀ ਆ, ਤੇ ਉਹਨੇ ਮੇਰੀ ਵਰਨਾ ਗੱਡੀ ਜਿਹੜੀ ਹੈਗੀ ਆ ਉਹ ਦੇਖੀ, ਦੇਖ ਕੇ ਤਾਂ ਮੈਨੂੰ ਕਹਿੰਦਾ ਵੀ ਚਲੋ ਸੌਦਾ ਕਰ ਲਈਏ। ਮੈਂ ਕਿਹਾ ਠੀਕ ਆ। ਉਹ ਮੇਰੇ ਨਾਲ ਪਹਿਲਾਂ ਤਾਂ ਟਰਾਈ ਲੈ ਕੇ ਆਇਆ, ਟਰਾਈ ਲਿਆ ਕੇ ਆ ਕੇ ਤਾਂ ਸੌਦੇਬਾਜ਼ੀ ਉਹਨੇ ਕੀਤੀ, ਸੌਦਾ ਕਰਕੇ ਗੱਡੀ ਦੇ ਕਾਗਜ਼ ਦੇਖੇ ਤੇ ਆਰਸੀ ਉਹਦੇ ਕੋਲ ਨੇ ਫੜ ਲਈ ਆਪਣੇ ਹੱਥ ਦੇ ਵਿੱਚ। ਤੇ ਉਸ ਤੋਂ ਬਾਅਦ ਜਿਹੜਾ ਚਾਬੀ ਸੀਗੀ, ਚਾਬੀ ਪਹਿਲੇ ਹੀ ਟਰਾਈ ਲੈ ਕੇ ਆਇਆ ਸੀਗਾ, ਚਾਬੀ ਉਹਦੇ ਕੋਲ ਹੀ ਸੀਗੀ। ਤੇ ਜਿਹੜਾ ਉਹ ਚਾਬੀ ਉਹਦੇ ਕੋਲ ਸੀ, ਆਰਸੀ ਵੀ ਲੈ ਗਿਆ। ਮੈਨੂੰ ਕਹਿਣ ਲੱਗਾ ਮੇਰਾ ਬੰਦਾ ਜਲੰਧਰ ਤੋਂ ਆ ਰਿਹਾ ਹੈ, ਉਹਦੇ ਕੋਲ 4 ਲੱਖ ਰੁਪਈਆ ਹੈਗਾ ਆ, ਤੇ ਉਹ 4 ਲੱਖ ਰੁਪਈਆ ਤੁਹਾਨੂੰ ਦੇ ਕੇ ਬਾਕੀ ਜਿਹੜੀ ਪੇਮੈਂਟ ਹੈਗੀ ਆ ਅਸੀਂ ਗੂਗਲ ਪੇ ਕਰ ਦਿਆਂਗੇ। ਅਸੀਂ ਕਿਹਾ ਵੀ ਚਲੋ ਠੀਕ ਆ। ਕਹਿੰਦਾ ਮੇਰਾ ਬੰਦਾ ਬਾਈਪਾਸ ਤੇ ਆ ਗਿਆ, ਜਾਜਾ ਬਾਈਪਾਸ ਤੇ, ਤੇ ਉਹ ਬੰਦੇ ਨੂੰ ਲੈ ਆਈਏ ਚੱਲ ਕੇ ਤੇ ਗੱਡੀ 'ਚ ਕਹਿੰਦਾ ਲੈ ਆਉਂਦੇ ਆ। ਮੈਂ ਕਿਹਾ ਠੀਕ ਆ। ਕਹਿੰਦਾ ਤੁਸੀਂ ਦਫ਼ਤਰ ਨੂੰ ਲਾਕ ਲਗਾ ਦਿਓ ਤੇ ਮੈਂ ਓਨਾ ਚਿਰ ਗੱਡੀ ਸਟਾਰਟ ਕਰ, ਮੈਂ ਦਫ਼ਤਰ ਨੂੰ ਲਾਕ ਲਗਾ ਰਿਹਾ ਸੀਗਾ ਤੇ ਉਹ ਇੱਕ ਮਿੰਟ ਦੇ ਵਿੱਚ ਉਹਨੇ ਫਟਾਫਟ ਬਾਹਰ ਨਿਕਲ ਕੇ ਗੱਡੀ ਸਟਾਰਟ ਕਰਕੇ ਤੇ ਲੈ ਕੇ ਦੌੜ ਗਿਆ।
ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਪੁਲਿਸ ਪ੍ਰਸ਼ਾਸਨ ਦੇ ਨਾਲ ਅਸੀਂ ਗੱਲ ਕੀਤੀ ਸੀ ਤੇ ਪੁਲਿਸ ਪ੍ਰਸ਼ਾਸਨ ਦੇ ਨਾਲ ਕੱਲ੍ਹ ਪਰਚਾ ਹੋਇਆ ਹੈਗਾ ਜੀ, ਤੇ ਇਹ ਵਾਰਦਾਤ 4 ਤਰੀਕ ਦੀ ਹੈਗੀ ਆ, ਕੱਲ੍ਹ ਪਰਚਾ ਹੋ ਗਿਆ ਹੈਗਾ। ਤੇ ਅਸੀਂ ਆਪਣਾ ਪੁਲਿਸ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹੈਗੇ ਆ ਕਿ ਸਾਡਾ ਜੋ ਵੀ ਹੈਗਾ ਆ, ਸਾਡੀ ਸੁਣਵਾਈ ਕੀਤੀ ਜਾਵੇ, ਸਾਡੀ ਗੱਡੀ ਲੱਭ ਕੇ ਦਿੱਤੀ ਜਾਵੇ।